ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਜ਼ੋਰ ਦੀ ਆਪਾਂ ਉੱਚੀ ਆਵਾਜ਼ 'ਚ ਬੋਲਣਾ ਤੇ ਨਾਮ ਪਹਿਲਾਂ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਹੈਗਾ ਦਵਿੰਦਰ।
ਠੀਕ ਹੈ, ਦਵਿੰਦਰ ਸਿੰਘ ਵੀਰ ਜੀ, ਵੀ ਜਿਹੜਾ ਆਪਣਾ ਏਰੀਆ ਪੈ ਗਿਆ, ਕਿਹੜਾ ਪੈ ਗਿਆ ਜੀ?
ਇਹ ਹਰੀਜਨ ਕਲੋਨੀ, ਰਵਿਦਾਸ ਨਗਰ, ਮੋਗਾ।
ਮੋਗਾ ਜੀ, ਤਹਿਸੀਲ ਵੀ ਮੋਗਾ ਆ ਗਈ ਹੈ ਜੀ।
ਹਾਂਜੀ, ਤਹਿਸੀਲ ਵੀ ਮੋਗਾ ਜੀ।
ਠੀਕ ਆ, ਬਿਲਕੁਲ ਨੈਸਲੇ ਡੇਅਰੀ ਨਾਲ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਇੱਕ ਦਵਿੰਦਰ ਵੀਰ ਜੀ, ਜਿਹੜੇ ਆਪਣੇ ਕੰਟੈਕਟ ਨੰਬਰ ਉਹ ਬੋਲ ਕੇ ਜ਼ਰੂਰ ਦੱਸ ਦਿਓ।
ਅਠਾਨਵੇਂ ਪੰਜ ਸੌ ਇਕਵੰਜਾ ਉਣਾਸੀ ਇੱਕ ਬਹੱਤਰ।
ਹਾਂਜੀ, ਠੀਕ ਆ। ਸੋ ਵੀਰ ਜੀ, ਜਿਹੜੀ ਆਪਣੇ ਕੋਲ ਇਹ ਝੋਟੀ ਆ, ਕਿੰਨੇ ਕੁ ਸਾਲ ਦੀ ਇਹਦੀ ਏਜ ਹੈਗੀ ਹੈ?
ਇਹ ਦੋ ਸਾਲਾਂ ਦੀ ਹੈ।
ਦੋ ਸਾਲ ਹੈ, ਹਜੇ ਮੂੰਹੋਂ ਖੀਰੀ ਹੋਵੇਗੀ।
ਹਾਂਜੀ।
ਠੀਕ ਆ। ਸੋ ਮਦਰ ਦਾ ਰਿਕਾਰਡ ਕੀ ਇਹਦਾ ਵੀਰ ਜੀ ਰਿਹਾ?
ਮਦਰ ਦਾ ਰਿਕਾਰਡ ਇਹਦਾ ਹੈਗਾ ਤੀਜੇ ਸੂਏ ਸੋਲਾਂ ਲੀਟਰ।
ਸੋਲਾਂ ਲੀਟਰ ਜੀ, ਉਹ ਵੀ ਆਪਣੇ ਕੋਲ ਹੀ ਹੈ ਨਾ?
ਹਾਂਜੀ ਹਾਂਜੀ, ਕੋਲੇ।
ਉਹ ਪਿੱਛੇ ਬੱਝੇ ਹੋਏ ਆ ਦੋਸਤੋ ਪਸ਼ੂ ਬਾਈ ਹੋਰਾਂ ਦੇ ਕੋਲ, ਉਹ ਮੱਝ ਇਸ ਦੀ ਮਦਰ ਬੱਝੀ ਹੋਈ ਆ। ਸੋ ਬਾਕੀ ਦਵਿੰਦਰ ਵੀਰ ਜੀ, ਇਹਦਾ ਜਿਹੜਾ ਮੁੱਲ ਪ੍ਰਾਈਸ ਕੀ ਕਰਕੇ ਆ ਦਿੰਦੇ?
ਇਹਦਾ ਪੈਂਤੀ ਹਜ਼ਾਰ ਰੁਪਏ।
ਪੈਂਤੀ ਹਜ਼ਾਰ। ਕੋਈ ਦੇ ਲੈ ਲੈਸ ਕਿੱਥੋਂ ਤੱਕ ਹੋ ਜਾਏਗੀ?
ਕੋਈ ਨਹੀਂ, ਜੋ ਮਾਣ ਤਾਣ ਹੈਗਾ ਤਾਂ ਜ਼ਰੂਰ ਕਰਾਂਗੇ।
ਮੌਕੇ ਤੇ ਪਹੁੰਚਿਆ ਤਾਂ ਜ਼ਰੂਰ ਕਰੋਗੇ ਹੈ।
ਹਾਂਜੀ ਹਾਂਜੀ ਹਾਂ।
ਠੀਕ ਆ। ਸੋ ਦੋਸਤੋ, ਬਾਕੀ ਜਿਹੜੀ ਤੁਹਾਨੂੰ ਝੋਟੀ ਉਹ ਮੈਂ ਜ਼ਰੂਰ ਦਿਖਾ ਦਿੰਦਾ ਕੋਲੇ ਤੋਂ ਵੀ। ਕੁੰਡੀ ਹੈਗੀ ਬਿਲਕੁਲ, ਸਿੰਗ ਸੁੰਗ ਬਹੁਤ ਜ਼ਿਆਦਾ ਸੋਹਣਾ। ਦੋ ਸਾਲ ਦੀ ਏਜ ਆ, ਮੂੰਹੋਂ ਖੀਰੀ ਹਜੇ। ਬਾਕੀ ਕੱਦ ਕਾਠ ਸੋਹਣਾ ਹੈਗਾ ਵੀ ਉਹ ਤੁਸੀਂ ਵੇਖ ਸਕਦੇ ਹੋ। ਪੁੱਠਾ ਪੱਠਾ ਤੁਹਾਨੂੰ ਆਪਾਂ ਵਿਖਾ ਦਿੰਦੇ ਆ। ਪਿੱਠ ਪੁੱਠ ਤੁਸੀਂ ਜਿਹੜਾ ਬਿਲਕੁਲ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਹੋ। ਚੰਗੀ ਝੋਟੀ ਆ, ਕਿਸੇ ਮੇਰੇ ਵੀਰ ਨੇ ਘਰੇ ਰੱਖਣੀ ਆ ਦੋਸਤੋ ਤੇ ਬਾਈ ਹੋਰਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਖਰੀਦ ਸਕਦੇ ਹੋ। ਵੀਰ ਹੋਣਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਉਹ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ ਲਿਖਤੀ ਤੌਰ ਤੇ ਵੀ। ਬਾਕੀ ਵੀਰ ਹੁਣ ਆਪਦੇ ਮੂੰਹੋਂ ਬੋਲ ਕੇ ਵੀ ਦੱਸ ਦਿੱਤਾ। ਤੇ ਜਿਹੜੇ ਥਣ ਆ ਦੋਸਤੋ, ਇਹ ਚਾਰ ਥਣ ਨੇ। ਚਾਰੇ ਥਣਾਂ ਦਾ ਜਿਹੜਾ ਗੈਪ ਅੰਤਰ ਹੈ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਸੋਹਣਾ ਥਣ ਆ ਦੋਸਤੋ, ਅੰਗੂਠੇ ਦੀ ਸ਼ੇਪ ਦਾ ਥਣ ਆ। ਚਾਰੇ ਥਣਾਂ ਦੀ ਵਿੱਥੀ ਵੀ ਸੋਹਣੀ ਆ। ਝੋਲੀ ਝੋਟੀ ਵਧੀਆ ਤਿਆਰ ਕਰ ਲੇਗੀ ਵੀਰਿਓ। ਬਾਕੀ ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਉਹ ਬਾਈ ਦਵਿੰਦਰ ਜੀ ਦੇ ਨੰਬਰ ਤੇ ਸੰਪਰਕ ਕਰ ਲਿਓ। ਸੋ ਇੱਕ ਵਾਰੀ ਨੰਬਰ ਆਪਾਂ ਬਾਈ ਦੇ ਫਿਰ ਪੁੱਛ ਕੇ ਤੁਹਾਨੂੰ ਰੂਬਰੂ ਕਰਵਾ ਦਿੰਦੇ। ਵੀਰ ਜੀ, ਇੱਕ ਵਾਰੀ ਫਿਰ ਬੋਲ ਕੇ ਦੱਸ।
ਅਠਾਨਵੇਂ ਪੰਜ ਸੌ ਇਕਵੰਜਾ ਉਣਾਸੀ ਇੱਕ ਬਹੱਤਰ।
ਹਾਂਜੀ, ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਹੋਣਾਂ ਦੇ ਕੰਟੈਕਟ ਨੰਬਰ। ਸੋ ਵੀਰ ਜੀ ਨੂੰ ਮਾੜਾ ਜਿਹਾ ਇਹਨੂੰ ਤੋਰ ਲਈਏ। ਪੈਂਤੀ ਹਜ਼ਾਰ ਰੁਪਈਆ ਦੋਸਤੋ ਜਿਹੜੀ ਡਿਮਾਂਡ ਆ, ਮੌਕੇ ਤੇ ਤੁਹਾਡਾ ਪਹੁੰਚਣ ਤੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਸੋ ਜਿਸ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ ਦੋਸਤੋ। ਮੱਥੇ 'ਚ ਫੁੱਲ ਆ ਥੋੜ੍ਹਾ ਜਿਹਾ। ਬਾਕੀ ਬਾਈ ਹੋਰੀ ਕਹਿ ਰਹੇ ਵੀ ਸੁਲਤਾਨ ਦੀ, ਵੀਰ ਜੀ ਸੁਲਤਾਨ ਦੀ ਦੱਸਿਆ ਸੀ ਨਾ?
ਹਾਂਜੀ, ਸੁਲਤਾਨ।
ਸੁਲਤਾਨ ਦੀ ਬੱਚੀ ਹੈਗੀ ਹੈ ਵੀਰੇ ਉਹ। ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਤੇ ਜ਼ਰੂਰ ਬਾਈ ਹੋਰਾਂ ਦੇ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਪੈਂਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਇੱਕ ਵਾਰੀ ਫਿਰ ਕਹਿ ਦਿੰਦੇ ਆ ਵੀ ਮਾਨਤਾਨ ਜਿੰਨਾ ਵੀ ਹੋ ਸਕਿਆ ਮੌਕੇ ਤੇ ਪਹੁੰਚਣ ਤੇ ਵੀਰ ਵੱਲੋਂ ਜ਼ਰੂਰ ਕੀਤਾ ਜਾਵੇਗਾ। ਠੀਕ ਹੈ ਜੀ। ਸੋ ਲੈ ਜਾਈਏ ਵੀਰ ਜੀ, ਲੈ ਜਾਈਏ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਮਰ ਕਿੰਨੀ ਕੁ ਹੋ ਗਈ ਇਹਦੀ? ਠੀਕ ਠੀਕ ਹੈ ਜੀ,
ਬਾਕੀ ਹੁੰਦੀ ਆ ਨਵੀਂ ਇਹ। ਇਹ ਥੋੜਾ ਜਿਹਾ
ਠੀਕ ਹੈ, ਠੀਕ।
ਇੱਕ ਹੀ ਸੇਲ ਕਰਨੀ ਆ, ਦੋਵੇਂ ਤੇ ਨਹੀਂ ਕਰਨੀ? ਹਾਂਜੀ, ਇਹਨੂੰ ਬੇਸ਼ੱਕ ਇੱਥੇ ਬੰਨ੍ਹ ਲਈਏ ਆਪਾਂ, ਇੱਥੇ ਸਾਫ਼ ਜਗ੍ਹਾ ਤੇ ਇੱਥੇ ਬੰਨ੍ਹ ਲਈਏ। ਹਾਂ, ਇਹ ਇੱਥੇ ਤੇ ਫਿਰ ਥਾਂ ਤਾਂ ਖੁੱਲ੍ਹਾ ਨਹੀਂ ਹੈਗਾ ਨਾ ਇਹ। ਇੱਥੇ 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 ਬੰਨ੍ਹ ਲਓ, ਇੱਥੇ ਬੰਨ੍ਹ ਲਓ। ਵੇਖਿਓ ਨਹੀਂ ਥੱਲੇ ਕੋਈ ਨਹੀਂ ਬੰਨ੍ਹ ਲਓ, ਖੁੱਲ੍ਹੀ ਹੈਗੀ। ਪਾ ਦਿਓ ਉੱਤੇ ਜਿੱਥੇ ਵੀ ਮਰਜ਼ੀ, ਇੱਥੇ ਗੰਢ ਜੀ ਮਾਰ ਦਿਓ, ਇੱਥੇ ਗੰਢ ਜੀ ਮਾਰ ਦਿਓ ਬਸ। ਠੀਕ ਹੈ, ਦੋ ਕੁ ਸਾਲ ਦੀ ਉਮਰ ਦੱਸ ਦਈਏ ਇਹਦੀ, ਹੈ ਨਾ? ਠੀਕ ਹੈ, ਤੇ ਮੁੱਲ ਇਹਦਾ ਕਿੰਨਾ ਕੁ ਕਰਨਾ ਵੀਰ ਜੀ, ਕਿੰਨਾ ਕਰ ਦੋਗੇ ਕੋਈ ਮਾਨਤਾਨ? ਠੀਕ।